ਜੇਕਰ ਤੁਸੀਂ ਨਾਨਵੇਜ ਨਹੀਂ ਖਾਂਦੇ ਹੋ, ਪਰ ਫਿਰ ਵੀ ਤੁਸੀਂ ਆਪਣੇ ਵਿਟਾਮਿਨ ਦੀ ਮਾਤਰਾ ਨੂੰ ਵਧਾਉਣਾ ਚਾਹੁੰਦੇ ਹੋ, ਯਾਨੀ ਕਿ ਵਿਟਾਮਿਨ B ਬਾਰਾਂ ਵਧਾਉਣਾ ਚਾਹੁੰਦੇ ਹੋ ਵੀ ਕੁਦਰਤੀ ਤੌਰ ਦੇ ਉੱਤੇ ਸ਼ਾਕਾਹਾਰੀ ਭੋਜਨ ਦੇ ਨਾਲ, ਤਾਂ ਤੁਸੀਂ ਇਹ ਵੀਡੀਓ ਧਿਆਨ ਨਾਲ ਜ਼ਰੂਰ ਸੁਣਿਓ, ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ। ਉਹ ਕਿਹੜੀਆਂ ਚੀਜ਼ਾਂ ਤੁਸੀਂ ਸੇਵਨ ਕਰ ਸਕਦੇ ਹੋ ਜਿਨ੍ਹਾਂ ਦੇ ਨਾਲ ਤੁਹਾਡਾ ਵਿਟਾਮਿਨ ਜੋ ਕਿ ਬਿਲਕੁਲ ਹੀ ਵਧੀਆ ਹੋ ਜਾਵੇਗਾ, ਵਿਟਾਮਿਨ ਦੀ ਕਮੀ ਦੀ ਪੂਰਤੀ ਜਿਹੜੀ ਕਿ ਹੋ ਜਾਵੇਗੀ ਤੇ ਤੁਹਾਨੂੰ ਨਾਨਵੇਜ ਵੀ ਨਹੀਂ ਖਾਣਾ ਪਵੇਗਾ। ਦੱਸ ਦੇ ਕਿ ਵਿਟਾਮਿਨ B ਬਾਰਾਂ ਦੀ ਕਮੀ ਥਕਾਵਟ, ਅਨੀਮੀਆ ਅਤੇ ਯਾਦਦਾਸ਼ਤ ਦੀ ਕਮੀ ਦਾ ਕਾਰਨ ਬਣ ਸਕਦੀ ਹੈ। ਤਾਂ ਸ਼ਾਕਾਹਾਰੀ ਇਸ ਜ਼ਰੂਰੀ ਵਿਟਾਮਿਨ ਨੂੰ ਦਹੀਂ, ਦੁੱਧ, ਪਨੀਰ ਤੇ ਜੋ ਕਿ ਮਜ਼ਬੂਤ ਭੋਜਨਾਂ ਦੇ ਨਾਲ ਪੂਰਕ ਕਰ ਸਕਦੇ ਨੇ। ਤਾਂ ਵਿਟਾਮਿਨ B ਦੀ ਕਮੀ ਕਈ ਕਿਸਮਾਂ ਦਾ ਕਾਰਨ ਬਣ ਸਕਦੀ ਹੈ, ਜਿਸ ਦੇ ਵਿੱਚ ਥਕਾਵਟ, ਯਾਦਦਾਸ਼ਤ ਦੇ ਵਿੱਚ ਕਮੀ, ਹੱਥਾਂ ਪੈਰਾਂ ਦੇ ਵਿੱਚ ਝੰਜਨਾਹਟ ਅਤੇ ਅਨੀਮੀਆ, ਇਹ ਸਾਰੀਆਂ ਚੀਜ਼ਾਂ ਸ਼ਾਮਿਲ ਨੇ। ਇਸ ਦੇ ਲਈ ਸਰੀਰ ਨੂੰ ਲੋੜੀਂਦੇ ਵਿਟਾਮਿਨ B ਬਾਰਾਂ ਦੀ ਲੋੜ ਹੁੰਦੀ ਹੈ। ਸਰੀਰ ਦੇ ਵਿੱਚ ਵਿਟਾਮਿਨ B ਬਾਰਾਂ ਦੇ ਸੰਤੁਲਿਤ ਪੱਧਰ ਨੂੰ ਬਣਾਈ ਰੱਖਣ ਦੇ ਲਈ ਸ਼ਾਕਾਹਾਰੀਆਂ ਨੂੰ ਆਪਣੀ ਖੁਰਾਕ ਦੇ ਵਿੱਚ ਘੱਟ ਚਰਬੀ ਵਾਲਾ ਦਹੀਂ ਸ਼ਾਮਲ ਕਰਨਾ ਚਾਹੀਦਾ। ਤੁਸੀਂ ਦਹੀਂ ਪਾ ਪਾ ਸਕਦੇ ਹੋ, ਜਿਸ ਦੇ ਵਿੱਚ ਵਿਟਾਮਿਨ B ਬਾਰਾਂ ਪ੍ਰਦਾਨ ਕਰਦੀ ਹੈ ਤੇ ਦਹੀਂ ਦੇ ਵਿੱਚ ਮੌਜੂਦ ਚੰਗੇ ਬੈਕਟੀਰੀਆ ਜਾਂ ਫਿਰ ਲਾਈਵ ਕਲਚਰ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦੇ ਨੇ। ਖੋਜ ਦੇ ਅਨੁਸਾਰ ਦੱਖਣੀ ਭਾਰਤੀ ਲੋਕਾਂ ਦੇ ਵਿੱਚ ਵਿਟਾਮਿਨ B ਬਾਰਾਂ ਦੇ ਪੱਧਰ ਨੂੰ ਸੁਧਾਰਨ ਦੇ ਲਈ ਨਿਯਮਤ ਦਹੀਂ ਦਾ ਸੇਵਨ ਪਾਇਆ ਗਿਆ। ਆਪਣੀ ਖੁਰਾਕ ਦੇ ਵਿੱਚ ਤੁਸੀਂ ਰੋਜ਼ਾਨਾ ਦੇ ਵਿੱਚ ਇੱਕ ਪਨੀਰ ਨੂੰ ਸ਼ਾਮਲ ਕਰਨ ਦੇ ਨਾਲ ਵੀ ਵਿਟਾਮਿਨ B ਬਾਰਾਂ ਦੀ ਕਮੀ ਨੂੰ ਪੂਰਾ ਕਰ ਸਕਦੇ ਹੋ। ਸ਼ਾਕਾਹਾਰੀਆਂ ਨੂੰ ਰੋਜ਼ਾਨਾ ਲਗਭਗ ਤੀਹ ਤੋਂ ਚਾਲੀ ਗ੍ਰਾਮ ਪਨੀਰ ਦਾ ਸੇਵਨ ਕਰਨਾ ਚਾਹੀਦਾ ਹੈ। ਪਨੀਰ ਦਾ ਇੱਕ ਟੁਕੜਾ ਤੁਹਾਡੀ ਰੋਜ਼ਾਨਾ ਵਿਟਾਮਿਨ B ਬਾਰਾਂ ਦੀ ਜ਼ਰੂਰਤ ਨੂੰ ਜ਼ਰੂਰਤ ਦਾ ਲਗਭਗ ਅਠਾਈ ਤੋਂ ਉਨਤਾਲੀ ਪ੍ਰਤੀਸ਼ਤ ਪੂਰਾ ਕਰ ਸਕਦਾ ਹੈ। ਜੇਕਰ ਤੁਸੀਂ ਸ਼ਾਕਾਹਾਰੀ ਹੋ, ਨਾਨਵੇਜ ਨਹੀਂ ਖਾ ਸਕਦੇ ਅਤੇ ਵਿਟਾਮਿਨ B ਬਾਰਾਂ ਦੇ ਢੁਕਵੇਂ ਪੱਧਰ ਨੂੰ ਬਣਾਈ ਰੱਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਨਿਯਮਤ ਤੌਰ ਦੇ ਉੱਤੇ ਗਾਂ ਦੇ ਦੁੱਧ ਦਾ ਸੇਵਨ ਕਰਨਾ ਚਾਹੀਦਾ ਹੈ। ਇੱਕ ਗਲਾਸ ਗਾਂ ਦੇ ਦੁੱਧ ਦੇ ਵਿੱਚ ਲਗਭਗ ਇੱਕ ਪੁਆਇੰਟ ਇੱਕ ਮਾਈਕਰੋਗ੍ਰਾਮ ਜੋ ਕਿ ਵਿਟਾਮਿਨ B ਬਾਰਾਂ ਹੁੰਦਾ ਹੈ। ਆਪਣੀ ਰੋਜ਼ਾਨਾ ਖੁਰਾਕ ਦੇ ਵਿੱਚ ਤੁਸੀਂ ਪੰਤਾਲੀ ਭੋਜਨਾਂ ਨੂੰ ਸ਼ਾਮਿਲ ਕਰ ਸਕਦੇ ਹੋ, ਜਿਨ੍ਹਾਂ ਦੇ ਨਾਲ ਵਿਟਾਮਿਨ B ਬਾਰਾਂ ਦੀ ਕਮੀ ਕਾਫੀ ਹੱਦ ਤੱਕ ਦੂਰ ਹੋ ਸਕਦੀ ਹੈ ਤੇ ਉਸ ਦੀ ਕਮੀ ਵੀ ਜਿਹੜੀ ਕਿ ਇਸ ਦੇ ਪੂਰੀ ਹੋ ਜਾਵੇਗੀ। ਤਾਂ ਇਹਨਾਂ ਭੋਜਨਾਂ ਦੇ ਵਿੱਚ ਜਿਵੇਂ ਕਿ ਤੁਸੀਂ ਸੋਇਆ ਦੁੱਧ, ਓਟਸ, ਬਦਾਮਾਂ ਦੇ ਦੁੱਧ ਵਰਗੇ ਪੌਦੇ ਆਧਾਰਿਤ ਦੁੱਧ ਸ਼ਾਮਿਲ ਕਰ ਸਕਦੇ ਹੋ। ਤਾਂ ਪਨੀਰ ਵਿਟਾਮਿਨ B ਬਾਰਾਂ ਦਾ ਇੱਕ ਚੰਗਾ ਸ਼ਾਕਾਹਾਰੀ ਸਰੋਤ ਹੈ। ਇਹ ਸ਼ਾਕਾਹਾਰੀਆਂ ਦੇ ਵਿੱਚ ਵਿਟਾਮਿਨ B ਬਾਰਾਂ ਦੇ ਸੰਤੁਲਿਤ ਪੱਧਰ ਨੂੰ ਬਣਾਈ ਰੱਖਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਜੇਕਰ ਤੁਸੀਂ ਪੱਚੀ ਗ੍ਰਾਮ ਪਨੀਰ ਰੋਜ਼ਾਨਾ ਦੀ ਲੋੜ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ, ਤਾਂ ਇਹ ਮਾਸਪੇਸ਼ੀਆਂ ਦੀ ਤਾਕਤ ਬਣਾਈ ਰੱਖਣ ਦੇ ਵਿੱਚ ਵੀ ਕਾਫੀ ਮਦਦ ਕਰੇਗਾ। ਤਾਂ ਜੇਕਰ ਤੁਸੀਂ ਸ਼ਾਕਾਹਾਰੀ ਹੋ ਤਾਂ ਤੁਸੀਂ ਇਹਨਾਂ ਚੀਜ਼ਾਂ ਦਾ ਸੇਵਨ ਕਰ ਸਕਦੇ ਹੋ, ਜਿਵੇਂ ਕਿ ਓਟਸ ਹੋ ਗਿਆ, ਦੁੱਧ ਹੋ ਗਿਆ, ਪਨੀਰ ਹੋ ਗਿਆ ਤੇ ਦਹੀਂ ਹੋ ਗਿਆ। ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਕੁਦਰਤੀ ਤੌਰ ਦੇ ਉੱਤੇ ਆਪਣੇ ਵਿਟਾਮਿਨ B ਬਾਰਾਂ ਦੀ ਕਮੀ ਨੂੰ ਪੂਰਾ ਕਰ ਸਕਦੇ ਹੋ।